ਅੱਜ ਤੋਂ ਬਾਅਦ ਬਲੌਗਰਾਂ ਦੇ ਨਾਲ ਕਿਤੇ ਫੰਕਸ਼ਨ, ਕਿਸੇ ਪਾਰਟੀ ਔਰ ਕਿਤੇ ਚੈਰਿਟੀ ਦਾ ਕੰਮ ਕਰਨ ਨਹੀਂ ਜਾਣਾ।
अभी मजा आएगा ना भिड़ो।
ਹੁਣ ਗਾਇਸ ਵੀਰੇ ਆਪਾਂ ਕਰਦੇ ਹਾਂ ਬਰੱਸ਼।
से कम मर्यादा रखिए, थोड़ी मर्यादा रखिए।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਬ੍ਰੇਕਿੰਗ ਨਿਊਜ਼, Kukki ਆਂਟੀ ਨੇ ਤੋੜਿਆ ਬਲੌਗਰਾਂ ਦੇ ਨਾਲ ਰਿਸ਼ਤਾ। ਜੀ ਹਾਂ, ਅੱਜ ਤੋਂ ਬਾਅਦ Kukki ਆਂਟੀ ਕਿਸੇ ਵੀ ਵਲੌਗਰ ਦੇ ਨਾਲ ਨਹੀਂ ਆਊਗੀ ਨਜ਼ਰ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਸੋ ਜੀ ਮੈਂ ਅੱਜ ਇੱਕ ਬਹੁਤ ਹੀ ਜ਼ਰੂਰੀ ਗੱਲ ਕਰਨ ਲੱਗੀ ਹਾਂ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪਿੱਛੇ ਜੇ ਜਿਹੜਾ ਅਸੀਂ ਗਏ ਸੀਗੇ ਸੇਵਾ ਕਰਨ ਦੇ ਲਈ, ਉਸ ਵਿੱਚ ਤੁਹਾਨੂੰ ਸਾਰਾ ਮੈਂ ਦੱਸਣ ਦੀ ਲੋੜ ਨਹੀਂ, ਜਦ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਨਾ ਮੇਰੀ ਗੁਲਾਬ ਸਿੱਧੂ ਦੇ ਨਾਲ ਮਿਲਦੇ ਹੋਏ ਫੋਟੋ ਆਈ ਆ ਜਾਂ ਜੱਫੀਆਂ ਪਾ ਕੇ ਮੈਂ ਉਹਨੂੰ ਮਿਲ ਰਹੀ ਆ ਵੀ ਭਰਾ ਹੈਗਾ ਹੈਗਾ ਅਸੀਂ ਨਮਸਕਾਰ ਵੀ ਕਰ ਸਕਦੇ ਕਿ ਸਾਡਾ ਭਰਾ ਜੀ। ਚਲੋ ਹੁਣ ਕਿਰਨਾਂ ਨੂੰ ਤਾਂ ਕਹਿੰਦੇ ਨਹੀਂ, ਉਹ ਦੇਖੋ ਨੇ ਭਰਾ ਬਣਾਇਆ, ਚਲੋ ਮਿਲ।
ਆਂਟੀ, ਜਿਵੇਂ ਤੂੰ ਵਲੌਗਰਾਂ ਦੇ ਨਾਲ ਜਾ ਕੇ ਪਛਤਾਈ ਜਾਂਦੀ ਆ ਨਾ, ਗੁਲਾਬ ਸਿੱਧੂ ਵੀ ਕਹਿੰਦਾ ਹੋਣਾ ਵੀ ਮੈਂ ਕਿੱਥੋਂ ਪੰਗਾ ਲੈ ਲਿਆ, ਸਾਰੀ ਕੀਤੀ ਕਰਾਈ ਮਿੱਟੀ 'ਚ ਪੈ ਗਈ। ਉਹ ਤਾਂ ਵਿਚਾਰਾ ਗਿਆ ਸੀ ਆਪਦੀ ਗੁੱਡਵਿਲ ਕਰਕੇ, ਤੇ ਆ ਕਿਰਨਾ ਬਠਿੰਡਾ ਦੀ ਨੌਟੰਕੀ ਨੇ ਉਹਦਾ ਇੰਪ੍ਰੈਸ਼ਨ ਵੀ ਜ਼ੀਰੋ ਕਰਤਾ। ਕਿਰਨਾ ਬਠਿੰਡਾ ਨੂੰ ਵੀ ਚਾਹੀਦਾ ਕਿ ਮੌਕਾ ਤੇ ਸਥਾਨ ਵੇਖ ਲੈਣਾ ਚਾਹੀਦਾ, ਹਰ ਥਾਂ ਤੇ ਲੱਛਣ ਖਿਲਾਰਨੇ ਜ਼ਰੂਰੀ ਨਹੀਂ ਹੁੰਦੇ। ਉੱਥੇ ਤੁਸੀਂ ਸੇਵਾ ਕਰਨ ਗਏ ਆ, ਇੰਨੇ ਜ਼ਿਆਦਾ ਓਵਰ ਐਕਸਪ੍ਰੈਸ਼ਨ ਦੇਣ ਦੀ ਕੀ ਲੋੜ? ਗੁਲਾਬ ਸਿੱਧੂ ਨੂੰ ਵੀ ਵਿਚਾਰੇ ਨੂੰ ਆ ਕੇ ਸਫਾਈਆਂ ਦੇਣੀਆਂ ਪਈਆਂ, ਤੇ ਕਿੱਥੇ ਉਹਦੀ ਲੋਕਾਂ ਦੇ ਵੱਲੋਂ ਪ੍ਰਸ਼ੰਸਾ ਹੋਣੀ ਸੀ।
ਜਦੋਂ ਸਾਰਿਆਂ ਨੂੰ ਘਰੋਂ ਸਮਝਾ ਕੇ ਤੋਰਿਆ ਗਿਆ ਸੀ, ਮੈਂ ਆਉਣਾ ਤਾਂ ਨਹੀਂ ਸੀ, ਮੈਂ ਵੀਡੀਓ ਨਹੀਂ ਬਣਾਉਣੀ ਸੀ, ਪਰ ਮੈਨੂੰ ਬਣਾਉਣੀ ਪੈ ਰਹੀ ਆ, ਕਿਉਂਕਿ ਆਟੇ ਦੇ ਨਾਲ ਜਿਹੜਾ ਪੜੇਥਣ ਲੱਗਦਾ, ਉਹ ਮੈਂ ਸੋਚਦੀ ਕਿ ਪੜੇਥਣ ਨਾ ਕੋਈ ਮੇਰਾ ਭੈਣ ਭਾਈ ਕਹਿ ਦੇ, ਕਿਸੇ ਨੇ ਮੈਨੂੰ ਉੱਥੇ ਲੱਚਰ ਗੱਲ ਕਰਦੇ ਜਾਂ ਉੱਥੇ ਮੈਨੂੰ ਕਿਸੇ ਨੇ ਹੱਸਦੇ ਵੇਖਿਆ ਜਾਂ ਮੈਨੂੰ ਲਾਈਵ 'ਚ ਦੇਖਿਆ ਗਿਆ। ਜੇ ਮੈਂ ਲਾਈਵ ਹੋਈ ਵੀ ਹੋਊਂਗੀ ਤਾਂ ਆਪਣੇ ਬੜੇ ਤਰੀਕੇ ਦੇ ਨਾਲ ਹੋਈ ਹੋਊਂਗੀ, ਠੀਕ ਹੈ ਜੀ। ਜੇ ਸਾਨੂੰ ਕੋਈ ਕਿਸ਼ਤੀ 'ਚ ਬਿਠਾ ਕੇ ਲਿਜਾਊਗਾ, ਅਗਲਾ ਨਾਲ ਗਿਆ ਤਾਂ ਬੈਠਣਾ ਵੀ ਪੈਂਦਾ ਤੇ ਜਾਣਾ ਵੀ ਪੈਂਦਾ ਵਾ, ਠੀਕ ਹੈ। ਸਾਨੂੰ ਕੌਣ ਜਾਣਦਾ ਸੀ ਉੱਥੇ, ਅਸੀਂ ਤਾਂ ਆਪਣਾ ਨੋਰਮਲ ਰਾਸ਼ਨ ਲੈ ਗਏ ਸੀਗੇ।
ਆਂਟੀ ਕਹਿੰਦੀ ਨਾ ਤਾਂ ਮੈਂ ਉੱਥੇ ਹੱਸੀ ਤੇ ਨਾ ਮੈਂ ਕੋਈ ਉੱਥੇ ਲੱਚਰ ਗੱਲ ਕੀਤੀ। ਪਰ ਆਂਟੀ, ਤੇਰਾ ਉਹਨਾਂ ਦੇ ਨਾਲ ਜਾਣਾ ਹੀ ਸਭ ਤੋਂ ਵੱਡੀ ਕਮੇਡੀ ਸੀ।
Come on, baby.
ਮੰਨ ਜਾਂ ਨਾ ਮੰਨ, ਤੂੰ ਵੀ ਵਿਊਜ਼ ਦੇ ਚੱਕਰ 'ਚ ਹੀ ਵਲੌਗਰਾਂ ਦੇ ਨਾਲ ਯਾਰੀ ਪਾਈ ਤੇ ਫੇਮਸ ਹੋਣ ਮਾਰੀ ਉਹਨਾਂ ਦੇ ਨਾਲ ਸੇਵਾ ਕਰਨ ਗਈ।
अरे बाप रे, ये तो धोती खोल रहा है।
ਜਦੋਂ ਤੂੰ ਖੁਦ ਪਹਿਲਾਂ ਤਿਆਰੀ ਕਰੀ ਬੈਠੀ ਸੀ, ਤੈਨੂੰ ਕੀ ਲੋੜ ਪਈ ਸੀ ਵਲੌਗਰਾਂ ਦੇ ਨਾਲ ਜਾਣ ਦੀ? ਅਸਲ ਦੇ ਵਿੱਚ ਹੈਗਾ ਸਾਰਾ ਇਹ ਫੇਮ ਦਾ ਹੀ ਚੱਕਰ ਆ।
ਸੋ ਜੀ ਮੈਨੂੰ ਘਰੇ ਬਹੁਤ ਫਿਟਕਾਰ ਵੱਜੀ, ਮੇਰੇ ਫਰੈਂਡ ਸਰਕਲ ਨੇ ਮੈਨੂੰ ਸਾਰਿਆਂ ਨੇ ਫੋਨ ਕੀਤੇ, ਜਿੰਨੇ ਵੀ ਮੇਰੇ ਫਰੈਂਡ ਸੀ ਹੁਣ ਵੀਡੀਓ ਦੇਖਦੇ ਵੀ ਹੋਣਗੇ, ਜਿਨ੍ਹਾਂ ਨੇ ਮੈਨੂੰ ਫੋਨ ਕੀਤੇ ਨੇ, ਰਿਸ਼ਤੇਦਾਰਾਂ ਨੇ, ਕਿ ਅੱਜ ਤੋਂ ਬਾਅਦ ਬਲੌਗਰਾਂ ਦੇ ਨਾਲ ਕਿਤੇ ਫੰਕਸ਼ਨ, ਕਿਸੇ ਪਾਰਟੀ ਔਰ ਕਿਤੇ ਚੈਰਿਟੀ ਦਾ ਕੰਮ ਕਰਨ ਨਹੀਂ ਜਾਣਾ। ਬਿਲਕੁਲ ਜੀ, ਮੈਨੂੰ ਤਾਂ ਸ਼ੁਰੂ ਤੋਂ ਹੀ ਕਹਿੰਦੇ ਨੇ, ਪਰ ਮੈਂ ਸੋਚਦੀ ਚਲੋ ਕੋਈ ਗੱਲ ਨਹੀਂ। ਉਹ ਕਹਿੰਦੇ ਨੇ ਕਿ ਜਿਹੜੀ ਤੂੰ ਇੰਨੇ ਸਾਲ ਤੋਂ ਸੇਵਾ ਕਰਦੀ ਆ ਰਹੀ, ਹੁਣ ਤੂੰ ਇੱਥੇ ਮਿੱਟੀ ਹੋ ਰਹੀ ਔਰ ਮਿੱਟੀ ਹੋ ਜਾਏਗੀ।
ਕਿਉਂ ਆਂਟੀ, ਦੇਖ ਲਈ ਵਲੌਗਰਾਂ ਦੀ ਤਾਕਤ? ਪਵਾਤੀਆਂ ਨਾ ਸਾਰੇ ਵੱਡੇ ਛੋਟਿਆਂ ਤੋਂ ਗਾਲਾਂ। ਬਾਕੀ ਸਹੀ ਤਾਂ ਕਹਿੰਦੇ ਆ ਰਿਸ਼ਤੇਦਾਰ, ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਵੇਂ, ਉੱਥੇ ਫਿਰ ਕਿਸੇ ਨਾ ਕਿਸੇ ਨਾਲ ਪੰਗਾ ਪਾ ਕੇ ਹੀ ਆਉਣੀ ਆ।
बात तो सही है।
ਬੋਲਣੋਂ ਤਾਂ ਤੂੰ ਹਟਦੀ ਨਹੀਂ, ਤੇ ਫਿਰ ਰਿਸਪੈਕਟ ਵਿਚਾਰੀ ਕੀ ਕਰੇ।
ਮੈਨੂੰ ਵੀ ਨਜ਼ਰ ਆ ਰਿਹਾ, ਕਿਉਂਕਿ ਕਰੋਨਾ ਕਾਲ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਸੀਗਾ, ਜਾਂਦੇ ਸੀ ਆਉਂਦੇ ਸੀ, ਕੋਈ ਇੱਦਾਂ ਦਾ ਟਰੋਲ ਨਹੀਂ ਸੀ ਹੁੰਦਾ ਔਰ ਨਾ ਹੀ ਕੋਈ ਸਾਨੂੰ ਕਰਦਾ ਸੀ। ਜਿਹੜੀ ਇੰਨਾ ਸਾਲਾਂ ਦੀ ਸੇਵਾ ਕਰਦੇ ਕਰਦੇ ਅੱਜ ਅਸੀਂ ਮਿੱਟੀ ਹੋ ਰਹੇ ਸੋ ਮਿੱਟੀ ਨਹੀਂ ਹੋਵਾਂਗੇ। ਅਸੀਂ ਰਿਸ਼ਤੇਦਾਰਾਂ ਦੀ ਗੱਲ ਵੀ ਮੰਨਾਂਗੇ, ਆਪਣੇ ਭੈਣ ਭਾਈਆਂ ਦੀ ਵੀ ਮੰਨਾਂਗੇ, ਆਪਣੇ ਫਰੈਂਡ ਸਰਕਲ ਦੀ ਵੀ ਮੰਨਾਂਗੇ।
ਚੱਲ ਲੇਟ ਹੀ ਸਹੀ, ਜਾਗ ਤਾਂ ਆਈ। ਇੰਨਾ ਕੁਝ ਕਰ ਕਰਾ ਕੇ ਫਾਈਨਲੀ ਹੁਣ ਆਂਟੀ ਕਹਿੰਦੀ ਵੀ ਮੈਂ ਵਲੌਗਰਾਂ ਦੇ ਨਾਲ ਕੋਈ ਰਿਲੇਸ਼ਨ ਨਹੀਂ ਰੱਖੂੰਗੀ। ਸੋਸ਼ਲ ਮੀਡੀਆ ਤੇ ਸਾਰਾ ਕੁਝ ਕਰ ਲਿਆ, ਗਾਲਾਂ ਕੱਢ ਲੀਆਂ, ਲੜਾਈਆਂ ਪਾ ਲੀਆਂ, ਵਲੌਗ ਪਾ ਲਏ, ਤੇ ਹੁਣ ਆਂਟੀ ਨੂੰ ਰਿਅਲਾਈਜ਼ ਹੋਇਆ। ਚਲੋ ਕਹਿੰਦੇ ਹੁੰਦੇ ਆ ਦੇਰ ਆਏ ਦਰੁਸਤ ਆਏ। ਬਾਕੀ ਵੇਖਦੇ ਆ ਆਉਣ ਵਾਲੇ ਦਿਨਾਂ 'ਚ ਆਂਟੀ ਕੀ ਕਰਦੀ ਆ।
ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਮੈਨੂੰ ਕਾਲ ਕੀਤੇ, ਰਿਸ਼ਤੇਦਾਰਾਂ ਨੇ ਬਿਠਾ ਕੇ ਸਮਝਾਇਆ ਕਿ ਬਲੌਗਰਾਂ ਦੇ ਨਾਲ ਅੱਜ ਤੋਂ ਬਾਅਦ ਤੈਨੂੰ ਦੇਖਾਂਗੇ, ਸਾਡਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ। ਇੰਨੀ ਮਿਹਨਤ ਕੀਤੀ ਹੋਈ ਵੀਹ ਬਾਈ ਸਾਲਾਂ ਦੀ ਮੈਂ ਅੱਜ ਮਿੱਟੀ ਨਹੀਂ ਕਰਨਾ ਚਾਹੁੰਦੀ। ਠੀਕ ਆ, ਬੈਠੇ ਆ, ਨਾਲ ਗਏ ਆ, ਜੇ ਅਗਲਾ ਲੈ ਕੇ ਜਾਊਗਾ ਤਾਂ ਨਾਲ ਬੈਠਾਂਗੇ। ਜਦੋਂ ਘਰ ਤੋਂ ਪਹਿਲਾਂ ਸਮਝਾਇਆ ਗਿਆ ਬਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ, ਇਹ ਫੋਨ ਕਰ ਕਰ ਤੁਸੀਂ ਅਗਲੇ ਨੂੰ ਪੁੱਛ ਵੀ ਸਕਦੇ ਹੋ। ਠੀਕ ਆ, ਚਲੋ ਅਸੀਂ ਪਹਿਲਾਂ ਇਹ ਵੀ ਕਿਹਾ ਸੀ ਕਿ ਬਲੌਗ ਵਗੈਰਾ ਨਹੀਂ ਬਣਾਵਾਂਗੇ, ਚਲੋ ਉਹ ਉੱਥੇ ਗਏ ਆ, ਚਲੋ ਬਣਾਇਆ ਗਿਆ ਵੀ ਕੋਈ ਗੱਲ ਨਹੀਂ, ਬੰਦੇ ਨੂੰ ਜ਼ਿੰਦਗੀ 'ਚ ਰਹਿੰਦਾ ਯਾਦ ਕਿ ਇੱਦਾਂ ਦਾ ਦੁੱਖ ਆਇਆ ਸੀ ਔਰ ਐਸੇ ਦੁੱਖ 'ਤੇ ਅਸੀਂ ਗਏ ਸੀਗੇ। ਰੀਲ ਕੋਈ ਨਹੀਂ ਹੈਗੀ, ਸਿਰਫ ਬਲੌਗ ਬਣਿਆ ਗਾ।
ਇਹ ਵੀ ਕੋਈ ਲੌਜਿਕ ਹੋਇਆ, ਦੁੱਖ ਯਾਦ ਰੱਖਣ ਵਾਸਤੇ ਵਲੌਗ ਬਣਾਇਆ। ਹੁਣ ਜੇ ਕਿਸੇ ਤੇ ਕੋਈ ਦੁੱਖ ਆਵੇ ਤਾਂ ਪਹਿਲਾਂ ਬੰਦਾ ਕੈਮਰਾ ਖੋਲ੍ਹ ਕੇ ਆਪਦਾ ਦੁੱਖ ਰਿਕਾਰਡ ਕਰੇ ਤਾਂ ਕਿ ਮੇਰੇ ਯਾਦ ਰਵੇ ਵੀ ਮੇਰੇ ਤੇ ਇਸ ਟਾਈਮ ਤੇ ਆਹ ਦੁੱਖ ਆਇਆ ਸੀ।
Uh, Excuse me, stop it! Don't say that, please.
ਦੁੱਖ ਤਾਂ ਆਂਟੀ ਦਿਲ 'ਚ ਰਹਿੰਦਾ ਹੁੰਦਾ, YouTube channel ਤੇ ਥੋੜ੍ਹੀ ਰੱਖਣਾ ਹੁੰਦਾ। ਬੰਦਾ ਤਾਂ ਨਾਲੇ ਦੁੱਖ ਦੇ ਵਿੱਚ ਰੱਬ ਨੂੰ ਅਰਦਾਸ ਕਰਦਾ ਵੀ ਦੁੱਖ ਦੂਰ ਹੋ ਜੇ, ਤੇ ਆਂਟੀ ਦੁੱਖ ਦੇ ਨਾਲ ਥੰਬਨੇਲ ਬਣਾਉਣ ਨੂੰ ਫਿਰਦੀ ਆ। ਬਾਕੀ ਆਂਟੀ ਵਲੌਗ ਤੁਸੀਂ ਕਿਉਂ ਬਣਾਇਆ ਇਹ ਤੁਹਾਨੂੰ ਵੀ ਪਤਾ। ਚਲੋ ਜਿੱਥੇ ਏਡੇ ਏਡੇ ਵੱਡੇ ਸੈਲੀਬ੍ਰਿਟੀਜ਼ ਆਪਦੇ ਨਾਲ ਕੈਮਰੇ ਲਈ ਫਿਰਦੇ ਆ ਤਾਂ ਵਲੌਗ ਬਣਾਉਣਾ ਵੀ ਕੋਈ ਵੱਡੀ ਗੱਲ ਨਹੀਂ, ਪਰ ਤੁਸੀਂ ਇਹ ਤਾਂ ਦੇਖੋ ਨਾ ਕਿ ਉੱਥੇ ਜਾ ਕੇ ਲੋਕਾਂ ਦਾ ਟਾਈਮ ਵੇਸਟ ਕਰ ਰਹੇ ਹੋ।
ਬੋਟ ਦੇ ਵਿੱਚ ਬੈਠ ਕੇ ਤੁਹਾਨੂੰ ਵੀਡੀਓਜ਼, ਵਲੌਗਸ ਬਣਾਉਣ ਦੀ ਕੀ ਪਈ ਸੀ? ਤੁਸੀਂ ਆਸੇ-ਪਾਸੇ ਮਾਹੌਲ ਦਿਖਾ ਲੈਂਦੇ।
ਕੁਛ ਨਹੀਂ, ਆਪਾਂ ਕਿਸੇ ਨੂੰ ਨਹੀਂ ਜਾਣਦੇ, ਸਿੱਧੀ ਗੱਲ ਆ, ਆਪਾਂ ਗਏ ਸੀਗੇ, ਠੀਕ ਹੈ ਜੀ। ਮੈਂ ਪਹਿਲਾਂ ਸੇਵਾ ਲੈ ਕੇ ਕਿਤੇ ਹੋਰ ਜਾ ਰਹੀ ਸੀਗੀ, ਪਰ ਉਹਦੇ ਵਿੱਚ ਚਲੋ ਹੋਇਆ ਗਿਆ, ਕਿਰਨਾ ਕਹਿੰਦੀ ਮੈਂ ਵੀ ਸੇਵਾ ਕਰਨੀ ਹੈ, ਮੈਂ ਵੀ ਜਾਣਾ ਗਾ। ਉੱਧਰੋਂ ਕੈਂਸਲ ਕਰਕੇ ਅਸੀਂ ਤਿੰਨ ਚਾਰ ਭੈਣਾਂ ਨੇ ਆਪ ਪਲੈਨਿੰਗ ਕਰ ਲਈ। ਕਿਰਨਾ ਹੋ ਗਈ, ਨਿੱਕੀ ਹੋ ਗਈ, ਕੁਛ ਸਾਡੇ ਇੱਥੇ ਗੁਆਂਢ ਦੇ ਵਿੱਚੋਂ ਆਏ, ਇੱਕ ਪੈੜ ਦਾ ਕੋਈ ਡੱਬਾ ਦੇ ਗਏ ਵੱਡਾ ਸਾਰਾ, ਤਿੰਨ ਚਾਰ ਜਾਣੇ ਬਿਸਕੁਟਾਂ ਦੇ ਗਏ, ਪਾਣੀ ਮੈਂ ਲੈ ਕੇ ਆਈ, ਚਾਵਲਾਂ ਦਾ ਇੱਥੇ ਮਤਲਬ ਬਣਾਇਆ ਗਿਆ ਰਲ ਕੇ ਸਾਰਿਆਂ ਵੱਲੋਂ, ਠੀਕ ਆ ਜੀ। ਚਲੋ ਲੰਗਰ ਬਣਾ ਲਿਆ ਤਿਆਰ। ਗੱਲ ਡੱਬਿਆਂ ਦੀ ਨਹੀਂ ਹੈਗੀ, ਗੱਲ ਆਪਣੀ ਮਤਲਬ ਕਿ ਉਹ ਚੀਜ਼ ਦੀ ਹੈ ਕਿ ਜਿਹੜਾ ਚਾਹੇ ਡੱਬਾ ਇੱਕ ਵੀ ਹੁੰਦਾ, ਪਰ ਜਦੋਂ ਇੱਜ਼ਤ ਨਾਲ ਬੰਦਾ ਮੁੜ ਕੇ ਨਾ ਨਾ ਆਵੇ ਤਾਂ ਥੂ ਥੂ ਹੋ ਜਾਏ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ ਉਹ ਚੀਜ਼ ਦਾ।
ਇਹ ਤਾਂ ਫਿਰ ਆਂਟੀ ਉੱਥੇ ਤੁਸੀਂ ਵਲੌਗਰਾਂ ਨੇ ਧਿਆਨ ਰੱਖਣਾ ਸੀ ਨਾ। ਤੁਸੀਂ ਤਾਂ ਉੱਥੇ ਲਾਇਆ ਪਿਆ ਸੀ ਮੇਲਾ, ਵਿੱਚੇ ਲਾਈਵ ਹੋਈ ਜਾਂਦੇ ਸੀ, ਵਿੱਚੇ ਵਲੌਗ ਬਣੀ ਜਾਂਦੇ ਸੀ, ਵਿੱਚੇ ਰੀਲਾਂ ਬਣੀ ਜਾਂਦੀਆਂ ਸੀ ਤੇ ਵਿੱਚੇ ਕਾਮੇਡੀ ਵੀਡੀਓਜ਼। ਬਾਕੀ ਚੱਲ ਜਾ ਕੇ ਤੂੰ ਕਰ ਤਾਂ ਗਲਤੀ ਲਈ ਉਹਨਾਂ ਦੇ ਨਾਲ,
तौबा तौबा तौबा, थारा मूड खराब कर दिया।
ਪਰ ਅੱਗੇ ਤੋਂ ਹੁਣ ਫਿਰ ਧਿਆਨ ਰੱਖੀਂ।
ਸੋ ਜੀ ਅੱਜ ਤੋਂ ਬਾਅਦ ਮੈਨੂੰ ਜਿਹੜਾ ਵੀ ਕੋਈ ਕਿਸੇ ਵੀ ਬਲੌਗਰ ਨਾਲ ਦੇਖੂਗਾ, ਜੋ ਸਜ਼ਾ ਦੇਣਗੇ ਮੈਨੂੰ ਮਨਜ਼ੂਰ ਆ, ਕਿਉਂਕਿ ਇੰਨੇ ਚਿਰ ਦੀ ਸਮਾਜ ਸੇਵਾ ਕਰਦੇ ਕਰਦੇ ਅੱਜ ਚਲੋ ਕੋਈ ਗੱਲ ਨਹੀਂ, ਅੱਲਾ ਕਹਿੰਦਾ ਚਲੋ, ਜਿਨ੍ਹਾਂ ਨੇ ਸਮਾਜ ਸੇਵਾ ਕੀਤੀ ਹੋਈ ਨਹੀਂ ਹੈਗੀ, ਜਿਨ੍ਹਾਂ ਨੇ ਸਮਾਜ ਸੇਵਾ ਕੀਤੀ ਨਾ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਇਹ ਚੀਜ਼ ਦਾ।
ਆਂਟੀ ਤੂੰ ਕਹੀ ਤਾਂ ਜਾਨੀ ਆ, ਪਰ ਸੋਚ ਲਾ, ਕੰਟੈਂਟ ਦੀ ਹੈਬਿਟ ਛੱਡਣੀ ਬਹੁਤ ਔਖੀ ਆ। ਬਾਕੀ ਸਜ਼ਾ ਤਾਂ ਆਂਟੀ ਤੈਨੂੰ ਪਹਿਲਾਂ ਹੀ ਮਿਲ ਗਈ। ਵਲੌਗਰਾਂ ਦੇ ਨਾਲ ਜਾ ਕੇ ਰਿਸਪੈਕਟ 'ਚ ਡਿਸਕਾਊਂਟ ਹੋ ਗਿਆ ਤੇ ਕਮੈਂਟ ਸੈਕਸ਼ਨ ਤੈਨੂੰ ਆਫ ਕਰਨਾ ਪਿਆ। ਜਦੋਂ ਤੁਸੀਂ ਇੰਨੇ ਵਧੀਆ ਕੰਮ ਕਰਦੇ ਆ, ਸਮਾਜ ਸੇਵਕ ਆ, ਤੇ ਫਿਰ ਤੁਹਾਨੂੰ ਕੀ ਲੋੜ ਆ ਇਹੋ ਜਿਹੇ ਚੱਕਰਾਂ 'ਚ ਪੈਣ ਦੀ?
ਪਰ ਹੁਣ ਇਹ ਮੈਂ ਤਾਂ ਜੀ ਕਹਿ ਤਾ, ਆਪਾਂ ਨੂੰ ਤਾਂ ਲੋੜ ਨਹੀਂ ਹੈਗੀ, ਨਾ ਜਾਈਏ ਅੱਜ ਬਲੌਗਰਾਂ ਨਾਲ, ਚਾਹੇ ਉਹ ਮੇਰੇ ਸ਼ਹਿਰ ਦਾ ਬਲੌਗਰ ਆ, ਚਾਹੇ ਉਹ ਬਾਹਰਲਾ ਬਲੌਗਰ ਆ, ਇਹਨਾਂ ਤੋਂ ਬੰਨੇ ਸੱਤ ਸਲਾਮਾਂ ਜੀ ਇਹਨਾਂ ਨੂੰ, ਦੂਰੋਂ ਸਲਾਮ ਹੈ ਜੀ ਇਹਨਾਂ ਨੂੰ, ਸਲਾਮ ਹੀ ਆ। ਨਮਸਤੇ ਦਾ ਕਹਿਣਾ ਤਾਂ ਇਹ ਮੰਨਦੇ ਹੀ ਨਹੀਂ ਹੈਗੇ।
ਇਹ ਹੁਣ ਆਂਟੀ ਪਤਾ ਇੰਨੀ ਕਿਉਂ ਅੱਕੀ ਪਈ ਆ? ਕਿਉਂਕਿ ਨਾ ਇਹ ਕੁਝ ਦਿਨ ਪਹਿਲਾਂ ਗਈ ਸੀ ਫੰਕਸ਼ਨ ਤੇ, ਤੇ ਉੱਥੇ ਫੇਰ ਕਿਸੇ ਨਾ ਕਿਸੇ ਦੇ ਨਾਲ ਪੰਗਾ ਪਾ ਕੇ ਆ ਗਈ, ਤੇ ਹੁਣ ਕਹਿੰਦੀ ਕਿ ਮੈਨੂੰ ਬੋਲਦੇ ਆ ਕਿ ਇਹਨੂੰ ਬੋਲਣ ਦੀ ਅਕਲ ਨਹੀਂ, ਇਹਨੂੰ ਬੈਠਣ ਉੱਠਣ ਦੀ ਅਕਲ ਨਹੀਂ। ਤਾਂ ਆਂਟੀ ਥੋੜਾ ਆਪ ਵੀ ਹਿਸਾਬ 'ਚ ਰਿਹਾ ਕਰਨਾ, ਤੈਨੂੰ ਕੀ ਲੋੜ ਪਈ ਸੀ ਉੱਥੇ ਪੂਜਾ ਬਾਰੇ ਬੋਲਣ ਦੀ? ਤੂੰ ਪਹਿਲਾਂ ਆਪਦਾ ਸੋਚ ਲਾ ਕਿ ਤੂੰ ਵਲੌਗਰ ਆ ਕਿ ਰੋਸਟਰ ਆ। ਕਦੇ ਤੂੰ ਵਲੌਗ ਬਣਾਉਣ ਲੱਗ ਜਾਂਦੀ ਆ, ਵਲੌਗਰਾਂ ਦੇ ਨਾਲ ਰਲ ਜਾਂਦੀ ਆ, ਤੇ ਕਦੇ ਤੂੰ ਰੋਸਟ ਕਰਨ ਲੱਗ ਜਾਂਦੀ ਆ। ਦੋ ਬੇੜੀਆਂ 'ਚ ਪੈਰ ਰੱਖਣ ਵਾਲਾ ਤਾਂ ਬੰਦਾ ਹਮੇਸ਼ਾ ਡੁੱਬਦਾ ਹੀ ਹੁੰਦਾ।
ये बड़ी अच्छी बात कही आप।
ਸੋ ਜੋ ਵੀ ਕਰਨਾ ਸੋਚ ਸਮਝ ਕੇ ਕਰ। ਇੱਕ ਪਾਸੇ ਵਲੌਗਰਾਂ ਦੇ ਕੋਲ ਜਾਂਦੀ ਆ, ਫਿਰ ਉੱਥੇ ਜਾ ਕੇ ਉਹਨਾਂ ਨੂੰ ਟਰੋਲ ਕਰਦੀ ਆ ਤੇ ਫਿਰ ਉਹਨਾਂ ਦੇ ਨਾਲ ਲੜਾਈਆਂ ਪੈਂਦੀਆਂ। ਇਸ ਤੋਂ ਚੰਗਾ ਕਿ ਆਪਦਾ ਇੱਕ ਓਪੀਨੀਅਨ ਰੱਖ। ਗਲਤੀ ਉਹਨਾਂ ਦੀ ਵੀ ਨਹੀਂ, ਗਲਤੀ ਤੇਰੇ 'ਚ ਵੀ ਬਰੋਬਰ ਦੀ ਆ। ਜਾਂ ਤਾਂ ਸਹੀ ਤਰੀਕੇ ਦੇ ਨਾਲ ਵਲੌਗਰ ਬਣ ਜਾ ਤੇ ਜਾਂ ਰੋਸਟਰ ਬਣ ਜਾ, ਤੇ ਜਾਂ ਫਿਰ ਤੈਨੂੰ ਦੂਜਿਆਂ ਤੇ ਟਿੱਪਣੀ ਕਰਨ ਦੀ ਲੋੜ ਹੀ ਨਹੀਂ।
ਹੈਲੋ, ਗੁੱਡ ਮਾਰਨਿੰਗ ਗਾਇਸ ਵੀਰੇ, ਸਾਰਿਆਂ ਨੂੰ ਤੁਹਾਡਾ ਮੇਰੇ ਅੱਜ ਦੇ ਵਲੌਗ 'ਚ ਸਵਾਗਤ ਹੈ। ਗਾਇਸ ਵੀਰੇ, ਡੇਲੀ ਰੂਟੀਨ, ਆਪਾਂ ਉੱਠ ਗਏ, ਸਵੇਰ ਦਾ ਟਾਈਮ ਆ। ਉੱਠ ਕੇ ਹੁਣ ਆਪਾਂ ਚਲੋ ਪਹਿਲਾਂ ਤਾਂ ਰੱਬ ਦਾ ਨਾਂ ਲੈਂਦੇ ਹਾਂ ਥੋੜ੍ਹੀ ਦੇਰ ਬੈਠ ਕੇ। ਇਹ ਮੇਰਾ ਡੇਲੀ ਦਾ ਰੂਟੀਨ ਆ। ਡੇਲੀ ਮੈਂ ਉੱਠ ਕੇ ਜੋ ਵੀ ਮੇਰਾ ਡੇਲੀ ਰੂਟੀਨ, ਅੱਜ ਮੈਂ ਤੁਹਾਨੂੰ ਸੱਚ ਉਹੀ ਦਿਖਾਉਂਗੀ।
ਇਹ ਤਾਂ ਕਮਾਲ ਹੋ ਗਿਆ ਆਂਟੀ। ਉੱਠਦੇ ਹੀ ਆਂਟੀ ਪਹਿਲਾਂ ਰੱਬ ਦਾ ਨਾਮ ਲੈਂਦੀ ਆ, ਪਰ ਰੱਬ ਦਾ ਨਾਮ ਲੈਣ ਤੋਂ ਪਹਿਲਾਂ ਕੈਮਰਾ ਸੈੱਟ ਕਰ ਲੈਂਦੀ ਆ, ਰਿੰਗ ਲਾਈਟ ਔਨ ਕਰ ਲੈਂਦੀ ਆ ਤੇ ਮਾਈਕ ਚੈੱਕ ਕਰ ਲੈਂਦੀ ਆ। ਫਿਰ ਆਂਟੀ ਦਵਾ ਦਵ ਜਾ ਕੇ ਬੈੱਡ ਤੇ ਲੇਟ ਜਾਂਦੀ ਆ ਤੇ ਕੰਬਲ ਉੱਤੇ ਲੈ ਲੈਂਦੀ ਆ। ਰੱਬ ਦਾ ਨਾਮ ਲੈਣ ਤੋਂ ਪਹਿਲਾਂ ਕੈਮਰਾ ਔਨ ਕਰਨਾ ਕੰਪਲਸਰੀ ਆ। ਆਂਟੀ ਕਹਿੰਦੀ ਕਿ ਮੈਂ ਡੇਲੀ ਜੋ ਜੋ ਕਰਦੀ ਆ ਮੈਂ ਉਹੀ ਦਿਖਾਊਂ। ਪਰ ਆਂਟੀ ਤੂੰ ਤਾਂ ਦੱਸਦੀ ਆ ਕਿ ਤੂੰ ਉੱਠਦੀ ਨੌ ਵਜੇ ਆ, ਫਿਰ ਅਚਾਨਕ ਅੱਜ ਕਿਵੇਂ ਤੇਰਾ ਡੇਲੀ ਰੂਟੀਨ ਚੇਂਜ ਹੋ ਗਿਆ? ਬਾਕੀ ਚਲੋ ਦੇਖਦੇ ਆ ਅੱਗੇ ਆਂਟੀ ਕੀ ਕੀ ਕਰਦੀ ਆ ਡੇਲੀ ਰੂਟੀਨ 'ਚ।
ਹੁਣ ਗਾਇਸ ਵੀਰੇ, ਆਪਾਂ ਕਰਦੇ ਹਾਂ ਬਰੱਸ਼।
ਕਮਾਲ ਹੋ ਗਈ, ਕੈਮਰਾ ਵੀ ਵਿੱਚੇ ਹੀ ਲੈ ਜਾਣਾ ਸੀ ਬਾਥਰੂਮ ਦੇ। ਆਂਟੀ ਅੰਦਰੋਂ ਕਹਿ ਕੇ ਉੱਠੀ ਆ ਕਿ ਮੈਂ ਵਾਸ਼ਰੂਮ ਕਰਨ ਚੱਲੀ ਆ ਤੇ ਕੈਮਰਾ ਵਾਸ਼ਰੂਮ ਦੇ ਬਾਹਰ 'ਚ ਰੱਖ ਲਿਆ। ਇਹ ਸੀਨ ਲੈਣਾ ਜ਼ਰੂਰੀ ਸੀ ਜਾਂ ਇਹ ਦੱਸਣਾ ਜ਼ਰੂਰੀ ਸੀ ਵੀ ਮੈਂ ਹੁਣ ਵਾਸ਼ਰੂਮ ਚੱਲੀ ਆ? ਫਿਰ ਐਂ ਵੀ ਕਹਿ ਦੇਣਾ ਸੀ, ਗਾਈਜ਼ ਮੈਂ ਹੁਣ ਫਲੱਸ਼ ਕਰਨ ਲੱਗੀ ਆ, ਬੈਲ ਆਈਕਨ ਜ਼ਰੂਰ ਦਬਾਣਾ।
Uh, excuse me, stop it! Don't say that, please.
ਮੈਂ ਕਰਨ ਲੱਗੀ ਹਾਂ ਜੀ ਬਰੱਸ਼। ਚਲੋ ਜੀ, ਸਵੇਰੇ ਸਵੇਰੇ ਉੱਠ ਕੇ ਵਾਸ਼ਰੂਮ ਜਾਏ ਤੇ ਹੁਣ ਆਪਾਂ ਬੁਰਸ਼ ਕਰਾਂਗੇ। ਗਾਇਸ ਵੀਰੇ, ਬੁਰਸ਼ ਕਰਨ ਤੋਂ ਬਾਅਦ ਫਿਰ ਆਪਾਂ ਨਹਾਵਾਂਗੇ। ਤੇ ਸਾਰਿਆਂ ਨੂੰ ਹੈਲੋ ਗਾਇਸ ਵੀਰੇ, ਤੇ ਬੁਰਸ਼ ਕਰ ਲਈਏ। ਇੱਧਰ ਦੇਖੋ ਜੀ, ਸਾਡਾ ਸੋਹਣਾ ਸੋਹਣਾ ਵਾਸ਼ ਬੇਸਿਨ ਦਾ ਸ਼ੀਸ਼ਾ। ਗਾਇਸ ਵੀਰੇ, ਮੈਂ ਵੈਸੇ ਇਹਦੇ 'ਚ ਵੀਡੀਓ ਨਹੀਂ ਬਣਾਈ ਕਦੀ, ਬਣਾਵਾਂਗੇ। ਸਾਫ਼ ਆ ਵੈਸੇ ਕੈਮਰਾ ਗਾਇਸ ਵੀਰੇ। ਚਲੋ।
ਕਿਉਂ ਕਿਸੇ ਨੇ ਬ੍ਰਸ਼ ਨਹੀਂ ਕੀਤਾ ਕਦੇ? ਕੀ ਦਿਖਾਉਣੀ ਆ, ਊਠ ਦੀ ਤਰ੍ਹਾਂ ਝੱਗ ਸੁੱਟੀ ਜਾਂਦੀ ਆ।
ਗਾਇਸ ਵੀਰੇ, ਮੈਂ ਪੀਣ ਲੱਗੀ ਚਾਹ ਤੇ ਮੈਂ ਮੱਠੀਆਂ ਮੰਗਾਈਆਂ ਸੀ ਤੇ ਖਾਊਂਗੀ ਤਾਂ ਮੈਂ ਵਿੱਚੋਂ ਇੱਕ ਅੱਧੀ, ਤੇ ਪੰਜ ਰੁਪਏ ਦੀਆਂ ਮੰਗਾਈਆਂ ਸੀਗੀਆਂ ਦੁਕਾਨ ਤੋਂ ਪਿੰਡੋਂ। ਤੇ ਚਾਹ ਪੀ ਰਹੇ ਹਾਂ ਆਪਾਂ ਹੁਣ। ਗਾਇਸ ਵੀਰੇ, ਮੱਠੀਆਂ ਨੂੰ ਜੀ ਕਰਦਾ ਸੀ, ਇਸ ਕਰਕੇ ਚਾਹ ਨਾਲ ਮੱਠੀਆਂ ਮੰਗਾ ਲਈਆਂ।
ਆਂਟੀ ਨੂੰ ਲੋਕਾਂ ਨੇ ਕਹਿ ਕਹਿ ਕੇ ਚਾਹ ਦੇ ਨਾਲ ਬਿਸਕਿਟ ਖਾਣ ਤੋਂ ਰੋਕਿਆ ਤਾਂ ਆਂਟੀ ਮੱਠੀਆਂ ਵੱਲ ਨੂੰ ਹੋ ਤੁਰੀ। ਆਂਟੀ, ਲੋਕ ਤੈਨੂੰ ਫਾਸਟ ਫੂਡ ਤੋਂ ਰੋਕਦੇ ਆ ਕਿ ਸੁਬਾਹ ਉੱਠਣ ਸਾਰ ਤਲੀਆਂ ਚੀਜ਼ਾਂ ਜਾਂ ਮੈਦੇ ਵਾਲੀਆਂ ਚੀਜ਼ਾਂ ਨਾ ਖਾਇਆ ਕਰ, ਪਰ ਆਂਟੀ ਨੂੰ ਸਮਝ ਨਹੀਂ ਲੱਗਦੀ। ਆਂਟੀ ਨੇ ਬਿਸਕੁਟਾਂ ਦੀ ਥਾਂ ਮੱਠੀਆਂ ਸ਼ੁਰੂ ਕਰ ਲਈਆਂ।
ਗਾਇਸ ਵੀਰੇ, ਨੌ ਸਾਢੇ ਨੌ ਵੱਜ ਗਏ ਆ ਤੇ ਮੈਂ ਖਾਣ ਲੱਗੀ ਆ ਆਪਣੇ ਵਾਸਤੇ ਰੋਟੀ ਬਣਾ ਕੇ, ਕਿਉਂਕਿ ਮੈਂ ਰੋਟੀ ਇਕੱਲੀ ਜਲਦੀ ਖਾਂਦੀ ਆ। ਮੈਂ ਆਪਣੇ ਵਾਸਤੇ ਬਣਾ ਰਹੀ ਆ ਪਰੌਂਠੀ, ਕਿਉਂਕਿ ਪ੍ਰਗਟ ਦਾ ਪੇਟ ਖਰਾਬ ਆ, ਉਹਨੇ ਤਾਂ ਖਾਣੀ ਨਹੀਂ ਗੀ ਰੋਟੀ, ਉਹਨੇ ਖਿਚੜੀ ਖਾਣੀ ਆ। ਤੇ ਪ੍ਰਗਟ ਦੇ ਡੈਡੀ ਨੇ ਵੀ ਰੋਟੀ ਲੇਟ ਖਾਂਦੇ ਆ, ਬਾਰਾਂ ਵਜੇ ਖਾਂਦੇ ਆ, ਤੇ ਮੈਂ ਹੀ ਆ ਮਾਰਨਿੰਗ ਜਿਹੜੀ ਰੋਟੀ ਖਾਂਦੀ ਆ। ਤੇ ਰੋਟੀ ਆਪਣੀਆਂ ਪਰੌਂਠੀਆਂ ਬਣ ਰਹੀਆਂ ਨੇ ਗਾਇਸ ਵੀਰੇ।
ਧੜੀ ਅੰਨ ਦਾ ਪਰੌਂਠਾ ਬਣਾਇਆ ਤੇ ਕਹੀ ਪਰੌਂਠੀ ਜਾਂਦੀ ਆ। ਤੇਰੀ ਪਰੌਂਠੀ ਤੇ ਲੋਕਾਂ ਦੀ ਪਰੌਂਠੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਣਾ। ਬਾਕੀ ਤੁਸੀਂ ਸੁਣ ਲਓ, ਪ੍ਰਗਟ ਹਜੇ ਵੀ ਠੀਕ ਨਹੀਂ ਹੈਗਾ ਤੇ ਆਂਟੀ ਨੇ ਫਾਸਟ ਫੂਡ ਘਰੇ ਲਿਆਉਣਾ ਤੇ ਖਵਾਉਣਾ ਫਿਰ ਤੋਂ ਸਟਾਰਟ ਕਰਤਾ। ਉਹਦਾ ਪੇਟ ਹਜੇ ਵੀ ਖਰਾਬ ਆ, ਫਿਰ ਵੀ ਆਂਟੀ ਦੋਸ਼ ਲੋਕਾਂ ਨੂੰ ਹੀ ਦਿੰਦੀ ਆ।
ਗਾਇਸ ਵੀਰੇ, ਹੁਣ ਰੋਟੀ ਖਾਣ ਤੋਂ ਇੱਕ ਘੰਟੇ ਬਾਅਦ ਤੇ ਮੈਂ ਖਾਣ ਲੱਗੀ ਹਾਂ ਫਰੂਟ। ਬਨਾਨਾ ਪਏ ਸੀਗੇ, ਕੋਈ ਖਾਂਦਾ ਨਹੀਂ ਹੈਗਾ। ਇਸ ਵੀਰੇ ਲੈ ਕੇ ਆਉਂਦੇ ਸੀ, ਉਦੋਂ ਸ਼ਹਿਰ ਗਏ ਸੀਗੇ ਅਸੀਂ ਤੇ ਮੈਂ ਲੈ ਕੇ ਆਈ ਸੀਗੀ, ਤੇ ਕੋਈ ਖਾਂਦਾ ਨਹੀਂ। ਮੈਂ ਕਿਹਾ ਪ੍ਰਗਟ ਖਾ ਲੂਗਾ, ਪਰ ਪ੍ਰਗਟ ਨਹੀਂ ਖਾਂਦਾ, ਤੇ ਮੈਂ ਕਿਹਾ ਚਲੋ ਆਪਾਂ ਹੀ ਖਤਮ ਕਰਦੇ ਹਾਂ। ਇੱਕ ਅੱਜ ਖਾ ਲਿਆ, ਇੱਕ ਕੱਲ੍ਹ ਖਾ ਲਿਆ।
ਅੱਛਾ।
ਤੇ ਕਰ ਦਿਓ। ਤੇ ਜਿਹੜੀ ਭੈਣ ਦੀ ਫਰਮਾਇਸ਼ ਸੀ ਆਪਾਂ ਉਹਦੀ ਵੀ ਆਹ ਵਲੌਗ ਲੈ ਕੇ ਆਉਣ ਦੀ ਆਪਾਂ ਪੂਰੀ ਕਰਤੀ, ਤੇ ਹੁਣ ਆਪਾਂ ਨੈਕਸਟ ਵਲੌਗ ਲੈ ਕੇ ਆਵਾਂਗੇ। ਤੇ ਚਲੋ ਜੀ, ਮਿਲਦੇ ਹਾਂ ਫੇਰ। ਬਾਏ ਬਾਏ ਸਾਰਿਆਂ ਨੂੰ, ਗੁੱਡ ਨਾਈਟ, ਖੁਸ਼ ਰਹੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ।
ਆਂਟੀ ਦੀ ਡੇਲੀ ਰੂਟੀਨ ਦੇ ਵਿੱਚ ਖਾਣਾ ਬਣਾਉਣ ਤੇ ਖਾਣਾ ਖਾਣ ਤੋਂ ਬਿਨਾਂ ਕੁਝ ਵੀ ਨਹੀਂ ਸੀ। ਲੋਕਾਂ ਨੇ ਨੀਚੇ ਕਮੈਂਟ ਕੀਤੇ ਹੋਏ ਆ ਕਿ ਘਰੇ ਤਾਂ ਬੰਦਾ ਸੌ ਕੰਮ ਕਰਦਾ, ਡਸਟਿੰਗ ਕਰਦਾ, ਕੱਪੜੇ ਧੋਂਦਾ, ਕਿਚਨ ਕਲੀਨਿੰਗ ਹੁੰਦੀ ਆ, ਬਰਤਨ ਸਾਫ਼ ਕਰਨੇ ਹੁੰਦੇ ਆ, ਪਰ ਆਂਟੀ ਨੇ ਸਿਰਫ ਬਣਾਇਆ ਤੇ ਖਾਧਾ। ਤਾਂ ਉਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਆ ਕਿ ਪਤਾ ਚੱਲਿਆ ਸੀ ਕਿ ਆਂਟੀ ਦੇ ਘਰੇ ਆਲਰੇਡੀ ਦੋ ਜਣੀਆਂ ਕੰਮ ਕਰਦੀਆਂ ਤੇ ਬਰਤਨ ਤੇ ਕੱਪੜੇ ਇਹਨਾਂ ਦਾ ਹਸਬੈਂਡ ਸਾਫ਼ ਕਰਦਾ।
तौबा तौबा तौबा।
ਬਾਕੀ ਚਲੋ ਆਂਟੀ ਨੇ ਵਧੀਆ ਕੋਸ਼ਿਸ਼ ਕੀਤੀ ਆ, ਪਰ ਵਾਸ਼ਰੂਮ ਤੇ ਬਰੱਸ਼ ਦਿਖਾਉਣਾ, ਆਂਟੀ ਜੀ ਤੁਸੀਂ ਬੰਦ ਕਰੋ ਇਹ ਸਾਰੀਆਂ ਚੀਜ਼ਾਂ। ਬਾਕੀ ਇੱਕ ਤੁਹਾਨੂੰ ਛੋਟੀ ਜਿਹੀ ਟਿਪ ਆ ਕਿ ਰੋਜ਼ ਖਾਣਾ ਬਣਾਉਣਾ ਦਿਖਾਉਣਾ ਤੇ ਖਾਣ ਨਾਲੋਂ ਚੰਗਾ ਕਿ ਵਿੱਚ ਕੋਈ ਕੁਕਿੰਗ ਟਿਪ ਦੇ ਦਿਆ ਕਰੋ, ਕੋਈ ਫਨੀ ਇਨਸੀਡੈਂਟ ਸ਼ੇਅਰ ਕਰ ਦਿਆ ਕਰੋ, ਡੇਲੀ ਰੂਟੀਨ ਦਿਖਾਉਂਦੇ ਦਿਖਾਉਂਦੇ ਨਾਲ ਨਾਲ ਕੋਈ ਨੌਲੇਜ ਵਾਲੀ ਗੱਲ ਦੱਸ ਦਿਆ ਕਰੋ, ਆਡੀਅੰਸ ਨੂੰ ਥੋੜ੍ਹਾ ਐਂਟਰਟੇਨ ਕਰ ਦਿਆ ਕਰੋ। ਪਰ ਐਂਟਰਟੇਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਥਾਲ ਚੌਲਾਂ ਦਾ ਭਰ ਕੇ ਕੈਮਰੇ ਦੇ ਮੂਹਰੇ ਬੈਠ ਜਾਓ ਤੇ ਚੱਪ ਚੱਪ ਦੀ ਆਵਾਜ਼ ਦੇ ਨਾਲ ਖਾ ਕੇ ਦਿਖਾਓ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।